唉呀、oh yeah. ਜੀ ਸਰ ਕੀ ਮਾਹੌਲ ਹੈ ਅਬ 3 ਚੁਗਾ ਮੈਡੀਕਲ ਫਾਇਰਿੰਗ ਹੋਈ ਹੈ ਜੀ ਇਹ ਪਵਨ ਕਲੈਕਸ਼ਨ ਨਾਂ ਦੀ ਦੁਕਾਨ ਹੈਗੀ ਹੈ ਇੱਥੇ ਸ਼ੋਰੂਮ ਹੈ ਤੇ ਕੱਲ ਸ਼ਾਮੀ ਕਰੀਬ 7:30 ਵਜੇ ਫਾਇਰਿੰਗ ਇਨਸੀਡੈਂਟ ਹੋਇਆ ਵਾ ਇਹ ਇਸ ਬੰਦੇ ਵਿੱਚ ਜਿਹੜਾ ਹੈਗਾ ਦੋ ਅੱਖਾਂ ਤੇ ਨੌਜਵਾਨਾਂ ਦੇ ਖਿਲਾਫ ਮਕਦਮਾ ਦਰਜ ਕੀਤਾ ਗਿਆ ਹੈ ਅੱਗੇ ਫਰਦਰ ਤਤਰੀਸ਼ ਕਰ ਰਹੇ ਹਾਂ ਦੋਸ਼ੀਆਂ ਨੂੰ ਜਲਦੀ ਗ੍ਰਿਫਤਾਰ ਕਰਾਂਗੇ ਸਰੇ ਨੂੰ ਜੁੜਨ ਕਾਤੇ ਆਈ ਸੀ ਕਿ ਕਿੰਨੇ ਵਜੇ ਦਾ ਸਮਾਂ ਸੀ ਲੱਗ ਇਹ ਕੱਲ ਸ਼ਾਮੀ 7:30 ਵਜੇ ਸਪਲੈਂਡਰ ਮੋਟਰਸਾਈਕਲ ਤੇ ਸੀਗੀ ਜੀ ਹਾਂ ਇਸਨੂੰ ਸੀਸੀਟੀਵੀ ਦੇ ਵਿੱਚ ਕੋਈ ਚੀਜ਼ ਸਾਹਮਣੇ ਆਈ ਹੈ ਜੀ ਲੱਗੇ ਹੋਏ ਆ ਅਜੇ ਉਹਨਾਂ ਦੀ ਮਤਲਬ ਕਲੀਅਰ ਕਰਕੇ ਸਾਰਾ ਕੁਝ ਫਿਰ ਤੁਹਾਨੂੰ ਦੱਸਾਂਗੇ ਸਿਰ ਜਿਹੜੀ ਗੋਲੀ ਚਲਾਈ ਨਹੀਂ ਗਿਆ ਇੱਕ ਕਿੰਨੀ ਗੋਲੀ ਚਲਾਈ ਗਿਆ ਕੋਈ ਰਜਿਸਟਰੀ ਫੋਟੋ ਦਾ ਮਾਮਲਾ ਹੈ ਕੀ ਅੰਮ੍ਰਿਤ ਜੀ ਤੇ ਇਹਦੇ ਤਫਤੀਸ਼ ਦਾ ਪਾਰਟ ਆ ਫਿਲਹਾਲ ਸਟੇਜ ਦੇ ਉੱਤੇ ਨਹੀਂ ਕੁਝ ਕਿਹਾ ਜਾ ਸਕਦਾ ਤੇ ਫਾਇਰ ਉੱਥੇ 2 ਤੋਂ 3 ਦੇ ਕਰੀਬ ਹੋਏ ਨੇ ਕੁਝ ਜਾਨੀ ਨੁਕਸਾਨ ਤਾਂ ਹੋਇਆ ਕਿਸੇ ਨੂੰ ਨਹੀਂ ਨਹੀਂ ਕੁਝ ਨਹੀਂ ਸ਼ੀਸ਼ੇ ਦੇ ਵਿੱਚ ਕੁਝ